ਅੱਜ ਸਿੱਖ ਜਗਤ ਦੇ ਸਭ ਤੋਂ ਮਹਾਨ ਗੁਰਸਿੱਖ, ਇਉਂ ਸਮਝ ਲਓ ਗੁਰੂ ਨਾਨਕ ਪਾਤਸ਼ਾਹ ਨੇ ਸਿੱਖੀ ਦੀ ਜੋ ਕਸਵੱਟੀ ਰੱਖੀ, ਉਸ ਕਸਵੱਟੀ ਤੇ ਜੋ ਸਭ ਤੋਂ ਪਾਰ ਹੈ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਨ੍ਹਾਂ ਦੇ ਜੀਵਨ ਤੋਂ ਸੇਧ ਲੈ ਕੇ ਲੱਖਾਂ ਲੋਕ ਸਿੱਖੀ ਦੇ ਧਾਰਨੀ ਹੋਏ, ਉਹਨਾਂ ਦੀ ਬਰਸੀ ਹੈ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਉਹ ਪਾਠ ਇਸੇ ਲਈ ਕਰੀਦਾ ਮਹਾਰਾਜ, ਲੇਖੈ ਕਤਹਿ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਜਾਣੇ ਅਣਜਾਣੇ ਚ ਇਨਸਾਨ ਕੋਲੋਂ ਵਿਚਰਦਿਆਂ ਭੁੱਲਾਂ ਹੋਈਆਂ ਹੋਣਗੀਆਂ, ਤੁਸੀਂ ਬਖਸ਼ਣਾ ਹੈ, ਨਿਜਾਤ ਦੇ ਦਿਓ, ਸੱਚਖੰਡ ਵਾਸਾ ਦਿਓ ਇਹਦੀ ਰੂਹ ਨੂੰ। ਅੰਤਮ ਅਰਦਾਸ ਇਸੇ ਲਈ ਹੁੰਦੀ ਹੈ। ਮੰਨ ਲਵੇ ਤੇ ਠੀਕ ਹੈ, ਨਹੀਂ ਤੇ ਫਰਿਆਦ ਕਰ ਸਕਦੇ ਆ, ਫਰਿਆਦੀ ਆ, ਰਾਜੇ ਅੱਗੇ ਜ਼ੋਰ ਕੋਈ ਨਹੀਂ ਹੁੰਦਾ। ਤੇ ਪੁੱਛੋ ਫਿਰ ਬਾਣੀ ਹੈਲਪ ਕਰਦੀ ਹੈ, ਮਦਦ ਕਰਦੀ ਹੈ? ਮਹਾਰਾਜ ਕਹਿੰਦੇ ਆ ਜਿਹੜਾ ਹੁਣ ਮੋਇਆ ਹੈ, ਇਹਦੀ ਤੇ ਮਦਦ ਬਾਣੀ ਨੇ ਕਰਨੀ ਕਰਨੀ ਹੈ। ਜੇ ਤੇਰੇ ਕਿਧਰੇ ਵੱਡੇ ਵਡੇਰੇ ਵੀ ਨਰਕਾਂ 'ਚ ਹੋਏ ਨਾ, ਪਿਤਰੀ ਹੋਏ ਉਧਾਰੋ, ਤੇਰੇ ਪਿਤਰਾਂ ਦਾ ਵੀ ਉਧਾਰ ਕਰ ਦਵੇਗੀ ਬਾਣੀ। ਤੋ ਇਉਂ ਫਿਰ ਮੌਤ ਤੋਂ ਬਾਅਦਾਂ ਜੋ ਅਖੰਡ ਜਾਪ ਦੀ ਸਹਿਜ ਪਾਠ ਦੀ ਮਰਿਆਦਾ ਹੈ, ਇਥੋਂ ਆਗਾਜ਼ ਹੁੰਦਾ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਚਲਾਣੇ ਤੋਂ। ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਿਆ ਹੋਇਆ ਹੈ, ਬਾਬਾ ਬੁੱਢਾ ਸਾਹਿਬ ਜੀ ਨੂੰ ਸਜਦਾ ਹੈ।